ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਵਿਖਾਉਣੇ ਆ। ਅੱਜ ਇੱਕ ਮੱਝ ਵੀ ਤੁਹਾਨੂੰ ਦਿਖਾਉਣੀ ਆ ਤੇ ਤਿੰਨ ਗਾਵਾਂ ਤੁਹਾਨੂੰ ਦਿਖਾਵਾਂਗੇ। ਸਾਰੀਆਂ ਹੀ ਸੂਈਆਂ, ਅੱਜ ਗੱਭਣ ਕੋਈ ਵੀ ਨਹੀਂ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਕਰਕੇ ਖੜਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਆ। ਤੇ ਸਾਡੀਆਂ ਗੱਲਾਂ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ। ਕਿਤੇ ਵੀ ਪਸ਼ੂ ਲੈਣਾ ਵਾ, ਆਪਣੀ ਦੋ ਦੋ ਟਾਈਮ ਚਵਾਈ ਕਰਕੇ ਭਾਵੇਂ ਇੱਥੇ ਆ ਕੇ ਤੇ ਭਾਵੇਂ ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ, ਹੋਰ ਸੁਣਾਓ?
ਚਲੋ ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ,
ਅੱਜ ਮੱਝ ਵੀ ਲੈ ਆਂਦੀ ਜੀ ਇੱਕ?
ਅੱਜ ਇੱਕ ਮੱਝ ਆਈ ਹੈ ਜੀ।
ਅੱਗੇ ਤੇ ਕਦੀ ਮੱਝ ਲਿਆਂਦੀ ਨਹੀਂ ਆ।
ਨਹੀਂ, ਵਿੱਚ ਵਿੱਚ ਆ ਜਾਂਦੀਆਂ, ਕਈ ਵਾਰ ਵਿਕ ਜਾਂਦੀਆਂ। ਅੱਗੇ ਇੱਕ ਦਿਨ ਆਂਦੀ ਸੀ ਤੇ ਉਦੋਂ ਵੀਡੀਓ ਤੋਂ ਪਹਿਲਾਂ ਹੀ ਵਿਕ ਗਈ।
ਅੱਛਾ, ਵੀਡੀਓ 'ਚ ਵੀਡੀਓ ਤਾਂ ਪਹਿਲੀ ਵਾਰੀ ਪਾਉਣ ਲੱਗੇ ਹਨਾ?
ਹਾਂਜੀ ਹਾਂਜੀ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ, ਇੱਕ ਬੰਨੇ ਚੋਗਾਵਾਂ, ਇੱਕ ਬੰਨੇ ਲੋਪੋਕੇ, ਬੈਕ ਸਾਈਡ ਥਾਣੇ ਦੀ ਬੈਕ ਸਾਈਡ।
ਹਾਂਜੀ। ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ, ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ।
ਠੀਕ ਹੈ ਜੀ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਸਾਹੀਵਾਲ ਕ੍ਰੋਸ 'ਚ ਆ ਜਿਹੜੀ ਇਹ।
ਹਾਂਜੀ ਹਾਂਜੀ ਵੀਰ ਜੀ।
ਥਣ ਇਹਦੇ ਕੋਲ ਕਾਫੀ ਪਿਆਰਾ ਹੈ, ਆਹ ਦੇਖ ਸਕਦੇ ਜੀ। ਕਿੰਨਵਾਂ ਸੂਆ ਸੂਈ ਜੇ?
ਇਹ ਦੂਸਰਾ ਸੂਆ ਸੂਈ ਹੈ ਜੀ।
ਤਾਜੀ ਸੂਈ ਜਾਪਦੀ ਹੈ।
ਤਾਜੀ ਸੂਈ, ਅੱਜ ਤਿੰਨ ਕੁ ਦਿਨ ਹੋਏ ਆ ਸੂਈ ਨੂੰ। ਨਾੜੂ ਨਾਲ ਆ ਬੱਚੇ ਦਾ, ਵੇਖ ਲਓ।
ਤਿੰਨ ਦਿਨ ਹੋਏ। ਠੀਕ ਹੈ।
ਐਸ ਮੌਕਾ ਕੋਈ ਰੱਸੀ ਨਹੀਂ ਲੈਂਦੀ, ਬਿਨਾਂ ਰੱਸੀ ਤੋਂ ਜੀ।
ਅੱਛਾ। ਅੱਛਾ।
ਤੇਰਾਂ ਲੀਟਰ ਬੋਲਾ ਜੀ ਇਹਦੇ ਥੱਲੇ।
ਤਿਆਰ ਮੌਕੇ ਤੇ ਕਿੰਨਾ ਕਰੀ ਜਾਊਗੀ ਇਹ?
ਹਾਂਜੀ ਹਾਂਜੀ। ਫਿਰ ਸੋਲਾਂ ਸਤਾਰਾਂ ਕਿਲੋ ਭਰੂਗੀ ਜੀ।
ਅੱਛਾ, ਸੋਲਾਂ ਸਤਾਰਾਂ ਦੇ ਲਾਗੇ ਬੰਨੇ ਭਰੀ ਜਾਊਗੀ।
ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂ,
ਉਹ ਤਰ੍ਹਾਂ ਠੰਡੀ ਸੀਲ ਜੀ?
ਠੰਡੀ ਸੀਲ ਹੈ, ਕੋਈ ਪੰਗਾ ਨਹੀਂ ਲੈਂਦੀ, ਇਸ ਤਰ੍ਹਾਂ ਚੋਈਦੀ ਹੈ ਜੀ।
ਠੀਕ ਹੈ। ਠੀਕ ਹੈ।
ਹਾਂ,
ਚਲੋ ਆ ਜਿਹੜਾ ਕਹਿੰਦੇ ਇੱਕ ਵਾਰੀ ਦਿਖਾ ਦਈਏ, ਇੱਕ ਵਾਰੀ ਇੱਧਰ ਨੂੰ ਕਰਿਓ, ਬੱਚੇ ਦਾ ਨਾੜੂ ਜਿਹੜਾ ਦਿਖਾ ਦਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੇ, ਤਾਜ਼ਾ ਹੀ ਆ ਬੱਚਾ ਜਿਹੜਾ।
ਆਹ ਦੇਖ ਸਕਦੇ, ਪਿਛਲੇ ਥਣਾਂ ਦਾ ਦਿਖਾ ਦਿਓ।
ਕੈਮਰਾ ਦੇਖੋ, ਮੈਂ ਪਤਾ ਨਹੀਂ ਕੀ ਕਹਿਣ ਲੱਗੇ।
ਠੀਕ ਹੈ। ਤੇ ਆਹ ਇੱਕ ਵਾਰੀ ਥਣ ਵੀ ਦੇਖ ਸਕਦੇ ਤੇ ਮਿਲਕ ਵੇਨ ਹਵਾਨੇ ਦੇ ਨਾੜਾਂ ਵੀ ਦੇਖ ਸਕਦੇ। ਬਾਕੀ ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਛ ਨਹੀਂ, ਇਸ ਤਰ੍ਹਾਂ ਹੀ ਆ ਜਿਹੜੀ।
ਹਾਂਜੀ,
ਤੇ ਮੁੱਲ ਫਿਰ ਇਹਦਾ
ਮੁੱਲ ਹਰਪ੍ਰੀਤ ਜੀ ਇਹਦਾ ਤਰਤਾਲੀ ਵਿੱਚ ਮਾਨਤਾਨ ਕਰ ਦਾਂਗੇ, ਤਰਤਾਲੀ ਚ ਮਾਨਤਾਨ ਕਰ ਦਾਂਗੇ।
ਕਿੰਨਾ? ਤਰਤਾਲੀ ਹਜ਼ਾਰ ਵਿੱਚ ਮਾਨਤਾਨ ਕਰ ਦੋਗੇ ਮੌਕੇ ਤੇ, ਹਨਾ?
ਹਾਂਜੀ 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 ਹਾਂਜੀ
ਤੇ ਬਾਕੀ ਕੋਈ ਫੋਨ ਲਾਊਗਾ ਤੇ ਛੋਟ ਛਾਟ ਵਿੱਚੋਂ ਕਰ ਦੋਗੇ, ਹਨਾ?
ਕਰ ਦਾਂਗੇ।
ਠੀਕ ਹੈ ਜੀ।
ਕ੍ਰੋਸ ਹੈਗੀ ਆ ਵੱਛੀ, ਸੋਹਣੀ ਆ ਜੀ, ਚੰਗੇ ਦੁੱਧ ਤੇ ਚੱਲਣ ਦੀ ਸਟਾਰਟਿੰਗ ਤੋਂ।
ਹਾਂਜੀ ਹਾਂਜੀ। ਬਾਕੀ ਦੁੱਧ ਵੀ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ, ਹਨਾ?
ਹਾਂਜੀ ਹਾਂਜੀ, ਇਹ ਮੱਝ ਹੀ ਇੱਕ ਹਿਸਾਬ ਦੀ ਤੇ।
ਠੀਕ ਹੈ। ਤੇ ਬਾਕੀ ਇਹ ਵੀ ਕਰੋਸ ਹੀ ਅਗਲੇ ਬੰਨੇ।
ਹਾਂਜੀ, ਇਹ ਵੀ ਕ੍ਰੋਸ ਹੀ ਆ ਜੀ।
ਇਹਦੇ ਮਗਰ ਕੀ ਜੇ?
ਇਹਦੇ ਮਗਰ ਬੱਚਾ ਜੀ ਇਹ।
ਇਹਦੇ ਮਗਰ ਬੱਚਾ ਹੈ।
ਹਾਂਜੀ,
ਇਹ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਤੇ ਚੌਂ ਦਿਨਾਂ ਦੀ ਸੂਈ ਜੀ।
ਠੀਕ ਹੈ।
ਹਾਂਜੀ, ਆਹ ਮੌਕੇ ਸੋਲਾਂ ਲੀਟਰ ਜਿਹੜਾ ਦੁੱਧ ਆ ਇਹਦੇ ਥੱਲੇ ਤਿਆਰ ਆ।
ਤੇ ਇਹਦੇ ਕੋਲ ਤੇ ਤਿਆਰ ਜਿਹੜਾ
ਹਾਂਜੀ, ਵੱਛੀ ਵੀਹ ਬਾਈ ਕਿਲੋ ਦੁੱਧ ਭਰੇਗੀ ਜੀ।
ਤੋਰ ਦੋ ਫਿਰ ਇਹਨੂੰ। ਸੂਆ ਕਿੰਨਾ ਜੇ ਇਹਦਾ?
ਸੂਆ ਦੂਸਰਾ ਜੀ।
ਠੀਕ ਆ। ਬਾਕੀ ਸੋਹਣੀ ਵੈੜ ਆ, ਕੱਦ ਕਾਠ ਚੰਗਾ, ਥਣ ਇਹਦੇ ਵੀ ਚੰਗੇ ਲੱਗੇ ਆ, ਮਿਲਕ ਵੇਨ ਵੀ ਚੰਗੀ ਲੱਗੀ ਆ।
ਇਹ ਵੀ ਰੱਸੀ ਨਹੀਂ ਜੇ ਲੈਂਦੀ, ਇਹ ਵੀ ਉਸ ਤਰ੍ਹਾਂ ਹੀ ਆ।
ਠੀਕ ਆ। ਫਿਕਸ ਜਿਹਾ ਬਹਾਨਾ ਜਿਹੜਾ ਇਹਦਾ ਵੀ। ਤੇ ਇਹਦਾ ਫਿਰ ਕਿੰਨਾ ਰੱਖਣਾ ਮੁੱਲ?
ਮੁੱਲ ਹਰਪ੍ਰੀਤ ਜੀ ਸਤਵੰਜਾ ਵਿੱਚ ਮਾਨਤਾਨ ਕਰ ਦਾਂਗੇ ਇਹਦਾ।
ਅੱਛਾ
ਵੱਛੀ ਬਾਈ ਕਿਲੋ ਦੁੱਧ ਭਰ ਦੇਗੀ ਅੱਜ ਤੋਂ ਤੀਜੇ ਦਿਨ ਨੂੰ।
ਅੱਛਾ।
ਹਾਂਜੀ ਹਾਂਜੀ
ਤੇ ਇਹਦਾ ਸਤਵੰਜਾ ਹਜ਼ਾਰ ਚ ਮਾਨਤਾਨ ਕਰ ਦੋਗੇ, ਹਨਾ?
ਹਾਂਜੀ ਹਾਂਜੀ ਅਰੇ ਕੱਲ੍ਹ ਹੀ ਆਈ ਹੈ ਵੱਛੀ ਆਪਣੇ ਕੋਲੇ।
ਠੀਕ ਹੈ। ਠੀਕ ਹੈ।
ਹਾਂ,
ਇਹਦਾ ਵੀ ਜਿਹੜਾ ਕਹਿੰਦਾ ਕਿ ਚਵਾ ਦਿਖਾਈ ਦੀ। ਬਾਕੀ ਕੋਈ ਫੋਨ ਲਾਵੇ ਤੇ ਮਾਨਤਾਨ ਮੌਕੇ ਤੇ ਹੋ ਜਾਂਦੇ ਆ। ਚਲੋ ਜੀ, ਆਹ ਦੇਖ ਸਕਦੇ ਥਣ ਇਹਦੇ ਲਾਗੇ।
ਚੋਣ ਬੜੀ ਹੈ ਜੀ, ਚੋਣ ਵਾਲਾ ਤਾਂ ਕੋਈ ਗੱਲ ਹੀ ਨਹੀਂ ਹੈ। ਤੇ
ਠੀਕ ਹੈ ਜੀ।
ਵੱਛੀ ਦੋ ਦਿਨ ਖਲੋਤੀ ਰਹੀ ਤੇ ਵੀਹ ਕਿਲੋ ਤੋਂ ਬਾਹਰ ਚੱਲੇਗੀ ਜੀ।
ਠੀਕ ਹੈ।
ਵੀ ਬਾਈ ਕਿਲੋ ਦੁੱਧ ਘਰ ਵਾਲਿਆਂ ਦੇ ਬਾਈ ਕਿਲੋ ਦੁੱਧ ਚੋਂਦੇ ਰਹੇ ਅਸੀਂ।
ਠੀਕ ਹੈ।
ਹਾਂਜੀ ਹਾਂਜੀ, ਇਹ ਮੌਕਾ ਸੋਲਾਂ ਲੀਟਰ ਜਿਹੜਾ ਨਾ ਉਹ ਤਿਆਰ ਆ।
ਤਿਆਰ ਜਿਹੜਾ ਅਜੇ ਬਿਲਕੁਲ ਕੂਲਾ ਹੀ ਬੱਚਾ ਹੈ।
ਹਾਂਜੀ, ਸੋਲਾਂ ਤੋਂ ਵੱਧ ਹੀ ਹੋਊਗਾ, ਪਰ ਆਪਾਂ ਸੋਲਾਂ ਹੀ ਦੱਸ ਕੇ ਤੋਰ ਦੇ ਕੇ ਵੀਰ ਨੂੰ।
ਠੀਕ ਹੈ।
ਹਾਂਜੀ,
ਤੇ ਆਹ ਬੱਚੇ ਤੋਂ ਬਿਨਾਂ ਆ ਗਈਆਂ ਜੀ ਹੁਣ।
ਇਹ ਬੱਚੇ ਦੇ ਬਿਨਾਂ ਜੀ।
ਇਹਦੇ ਕੋਲ ਦੁੱਧ?
ਇਹਦੇ ਨਾਲ ਨੌ ਤੋਂ ਦਸ ਕਿਲੋ ਲੀਟਰ ਦੁੱਧ ਜੇ।
ਅੱਛਾ, ਨੌ ਦਸ ਲੀਟਰ ਹੈਗਾ।
ਹਾਂਜੀ। ਦੂਜੀ ਗੱਲ ਇਹ ਵੀ ਕੱਲ ਦੀ ਇਹ ਖੇਵੇ 'ਚ ਵੀ ਆ ਗਈ ਆ, ਜੇ ਕੋਈ ਵੀਰ ਲੈ ਜਾਏਗਾ ਤਾਂ ਟੀਕਾ ਭਰਾ ਲਏ ਤੇ ਚਲੋ ਜੀ।
ਤੋਰੋ ਫਿਰ ਇਹਨੂੰ। ਅੱਛਾ, ਹੀਟ ਚਾਹੀਏ। ਅੱਛਾ, ਠੀਕ ਆ।
ਹਾਂ,
ਇਹਦੇ ਪੈਰ ਬਣਾਏ ਆ ਜਿਹੜੇ ਹੁਣ ਵੀਰ ਜੀ ਉਹਨਾਂ ਨੇ ਜੀ। ਥੋੜੀ ਕੱਚੀ ਜਗ੍ਹਾ ਮੰਗਦੀ ਹੈ। ਤੇ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ,
ਹੈ ਵੀ ਠੰਡੀ ਸੀ,
ਇਹ ਵੀ ਠੰਡੀ ਸੀਲ ਆ ਜਿਹੜੀ। ਤੇ ਇਹਦਾ ਮੁੱਲ ਫਿਰ ਵੀਰ ਜੀ?
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਇਹਦਾ ਛੱਬੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਵੀਰ।
ਅੱਛਾ, ਇਹਦਾ ਛੱਬੀ ਚੋਂ ਕਰਨਾ ਮਾਨਤਾਨ।
ਹਾਂਜੀ ਹਾਂਜੀ। ਇਹ ਤਾਂ ਕੋਈ ਲੈ ਦੇ ਵੀਰ, ਉਹਨੇ ਹਾਂ ਨਾ ਕਲ ਦਾ ਨੌ ਤੋਂ ਦਸ ਲੀਟਰ ਦੁੱਧ ਆ।
ਠੀਕ। ਹਾਂਜੀ
ਜੇ ਤਾਂ ਹੁਣ ਖੇਵੇ ਚ ਆਈ ਗਾਂ ਬਣ ਜਾਵੇ ਤੇ ਗਾਂ ਪੰਜਾਹ ਹਜ਼ਾਰ ਦੀ ਆ ਜੀ।
ਹਾਂਜੀ, ਠੀਕ ਹੈ ਜੀ।
ਤੇ ਜਿੰਨੀਆਂ ਦਾ ਮੁੱਲ ਕੁਛ ਵੀ ਨਹੀਂ ਆ।
ਹਾਂਜੀ ਹਾਂਜੀ,
ਹਾਂ, ਤੋਕੜਾ ਵਾਲਾ ਮੁੱਲ ਇੱਕ ਹਿਸਾਬ ਦਾ।
ਠੀਕ ਆ।
ਹਾਂਜੀ।
ਤੇ ਆ ਜਿਹੜੀ ਮੱਝ ਜੇ ਹੁਣ?
ਇਹ ਮੱਝ ਵੀਰ ਜੀ ਤੀਜਾ ਸੂਆ ਸੂਈ ਜੇ, ਬੱਚਾ ਨਹੀਂ ਜੀ ਹੈਗਾ।
ਅੱਛਾ
ਉਹਨਾਂ ਦਾ ਕਾਕਾ ਚਲ ਗਿਆ ਦੁਬਈ ਤੇ ਭਾਜੀ ਉਹਨਾਂ ਵੀ ਚੱਲ ਜਾਣਾ ਹੈ ਦੁਬਈ।
ਅੱਛਾ,
ਹਾਂ, ਉਹ ਡਰਾਈਵਰ ਹੀ ਉੱਧਰ ਚਲਾਉਂਦੇ ਰਹੇ ਤੇ ਵੇਖਿਆ ਦੁਬਈ ਵਾਲਿਆਂ ਨੇ ਹੁਣ ਸੱਦ ਲਏ ਡਰਾਈਵਰ।
ਹਾਂਜੀ ਹਾਂਜੀ,
ਹਾਂ, ਤੇ ਉਹਨਾਂ ਨੇ ਮੈਂ ਦਿੱਤੀ ਸੇਲ ਕਰ, ਉਹਨਾਂ ਨੇ ਨਾ ਇੱਕੋ ਟਾਈਮ ਤੇ ਕਰਤੀ ਏ।
ਅੱਛਾ ਅੱਛਾ
ਇਹਦੇ ਥੱਲੇ ਇਸ ਮੌਕੇ ਸੱਤ ਕਿਲੋ ਦੁੱਧ ਦੀ ਇੱਕੋ ਟਾਈਮ ਮਿਲਦੀ ਹੈ।
ਅੱਛਾ, ਇੱਕੋ ਟਾਈਮ ਚੋਈਦੀ ਹੈ। ਠੀਕ ਆ।
ਉਹ ਕੋਈ ਵੀਰ ਚੱਲ ਲੈ ਜੇ ਤੇ ਭਾਵੇਂ ਉਹਨੇ ਹਾਂ ਦੋ ਟਾਈਮ ਕਰ ਲਏ, ਇਹਨੇ ਕੀ ਆਖਣਾ ਕਰਮ ਵਾਲੀ ਨੇ।
ਤੇ ਉਸ ਤਰ੍ਹਾਂ ਥਣ ਥੁਣ ਓਕੇ ਆ ਸਾਰੇ?
ਸਾਰੇ ਸਾਥੋਂ ਨੂੰ ਓਕੇ ਜੀ, ਭੂਰ ਛੱਟਾ ਕੋਈ ਨਹੀਂ, ਪੋਲੀ ਚੋਣ ਚ ਐ ਵਧੀਆ।
ਮਿਲਦੀ ਕਿੱਦਾਂ ਹੈ?
ਹਾਂਜੀ, ਮਿਲਦੀ ਤੇ ਪਹਾੜੇ ਤੇ ਹੀ ਆ।
ਮਿਲਦੀ ਕਿੱਦਾਂ ਜੇ? ਅੱਛਾ
ਉਹਨਾਂ ਨੇ ਪਹਾੜੇ ਤੇ ਲਾਈ, ਸਾਡੇ ਕੋਲ ਟੀਕਾ ਲਵਾਇਆ ਨੇ, ਮੈਂ ਤੁਹਾਨੂੰ ਅੱਜ ਆਖ ਕੇ ਵੀ ਆਈ ਨਹੀਂ ਲਾਇਆ।
ਅੱਛਾ,
ਹਾਂ, ਆਪਾਂ ਟੀਕੇ ਤੇ ਚੋਈ ਜੀ।
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਇਹ ਆ ਵੀ ਚਲੋ ਜਿੱਥੇ ਜਾ ਕੇ ਟਿਕ ਜੂਗੀ ਫਿਰ ਪਹਾੜੇ ਤੇ ਹੋ ਜੂਗੀ।
ਹਾਂਜੀ ਹਾਂਜੀ। ਹਾਂ, ਹੁਣ ਤੁਹਾਨੂੰ ਪਤਾ ਸਾਡੇ ਕੱਲੇ ਤੇ ਉਹਨੇ
ਬਾਕੀ ਉਤਰ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ ਜਿਹੜੀ, ਵੱਡੀਆਂ ਮੱਝਾਂ 'ਚ ਆ ਕੱਦ ਕਾਠ ਪੱਖੋਂ।
ਚੋਣ ਬੜੀ ਸਾਫ ਸੁਥਰੀ ਹੈ ਜੀ।
ਤੇ ਉਸ ਤਰ੍ਹਾਂ ਥਣ ਥੁਣ ਓਕੇ ਜੇ ਸਾਰੇ?
ਸਾਰੇ ਸਾਰੇ ਥਣ ਓਕੇ, ਮਾੜਾ ਜਿਹਾ ਇੱਕ ਲੰਮਾ ਰੱਖਦੀ ਆ, ਕੋਈ ਧਾਰਾ ਬਰਾਬਰ ਜੀ।
ਹਾਂਜੀ, ਠੀਕ ਆ।
ਹਾਂਜੀ।
ਅਗਲਾ ਥਣ ਬਹਿਣੀ ਹਲਦਾ ਥੋੜਾ ਲੰਮਾ ਰੱਖਦੀ ਆ, ਬਾਕੀ ਥੋੜਾ ਡਰਦੀ ਆ ਸਾਡੇ ਤੋਂ। ਬਾਕੀ ਥਣ ਇਹਦੇ ਦੇਖ ਸਕਦੇ ਆ ਆਪਾਂ। ਤੇ ਇਹਦਾ ਫਿਰ ਮੁੱਲ?
ਠੀਕ ਹੈ ਭੈਣ, ਵੀਹ ਕੁ ਦਿਨ।
ਟੀਕਾ ਵੀ ਉਹਨਾਂ ਨੇ ਰਖਾਇਆ ਹੋਇਆ।
ਅੱਛਾ।
ਹਾਂਜੀ ਹਾਂਜੀ। ਚਲੋ ਜੇ ਕੋਈ ਵੀਰ ਲੈ ਜਾਂਦਾ ਤੇ ਕਿਸੇ ਦੇ ਕਰਮਾਂ ਨੂੰ ਗਾਂਹ ਉਹਨੇ ਨਿਕਲ ਆਵੇ ਤੇ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਨਵੀਂ ਮੈਂਹ ਆ, ਕੱਦ ਕਾਠ ਵੱਲੋਂ ਵੀ ਚੰਗੀ ਆ ਤੇ।
ਹਾਂਜੀ।
ਹਾਂਜੀ, ਇਹਦਾ ਮੁੱਲ ਪੰਜਾਹ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਪੰਜਾਹ ਹਜ਼ਾਰ ਚ ਮਾਨਤਾਨ ਕਰ ਦੋਗੇ।
ਇਹਨੇ ਤੇ ਦੋ ਨੰਬਰ ਵਾਲੇ ਖੜਦੇ ਨੇ ਜੇ ਗਿਣੀਏ ਜਿੰਨੇ ਦੀ ਆਪਾਂ ਦੇਣ ਦੇ।
ਠੀਕ ਹੈ। ਹਾਂਜੀ, ਕੱਦ ਕਾਠ ਪੱਖੋਂ ਚੰਗੀ ਆ ਉਤਰਾ।
ਹਾਂ, ਹਾਂਜੀ ਹਾਂਜੀ, ਆਪਾਂ ਉਹਨਾਂ ਨੂੰ ਦੇ ਦੇਣੀ।
ਪਰ ਉਹਨਾਂ ਨੂੰ ਦੇਣੀ ਨਹੀਂ ਹੈ।
ਤੇ ਬਾਕੀ ਇਹ ਆ ਵੀ ਚਲੋ ਜਾਨ ਬਚ ਜੇ। ਤੇ ਆ ਥਣ ਤੇ ਇੱਕ ਵਾਰੀ ਦੇਖ ਸਕਦੇ ਲਾਗੇ ਦਾ ਦੂਸਰੇ ਪਾਸਿਓਂ।
ਹਾਂਜੀ,
ਤੇ ਮਿਲਕ ਵੇਨ ਵੀ ਚੰਗੀ। ਬਾਕੀ ਇਹ ਆ ਵੀ ਜਦੋਂ ਇਹ ਤਾਜ਼ੀ ਸੂਈ ਹੋਗੀ, ਦੁੱਧ ਉਦੋਂ ਇਹਨੇ ਚੰਗਾ ਕੱਢਿਆ ਹੋਊਗਾ।
ਦੁੱਧ ਤੇਰਾਂ ਕੁ ਲੀਟਰ ਭਰਦੀ ਰਹੀ ਵੀਰ ਜੀ।
ਅੱਛਾ, ਤੇਰਾਂ ਕੁ ਲੀਟਰ ਸੱਜਰ ਭਰਦੀ ਰਹੀ ਹੈ।
ਹਾਂ, ਹਾਂਜੀ ਹਾਂਜੀ,
ਬਾਕੀ ਇੱਥੇ ਆਓ, ਆਪਣੀ ਦੋ ਟਾਈਮ ਚਵਾਈ ਕਰੋ, ਤਸੱਲੀ ਕਰਕੇ ਤੇ ਵੇਖ ਚਾਖ ਕੇ ਪਸ਼ੂ ਖਰੀਦੋ ਜੀ।
ਦੋ ਟਾਈਮ ਤਸੱਲੀ ਕਰਕੇ ਖੜੋ। ਹਾਂਜੀ ਹਾਂਜੀ।